ਹਾਂਜੀ, ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਕਰਨ, ਸੋ ਤੁਹਾਡਾ ਸਵਾਗਤ ਹੈ ਮੇਰੇ YouTube ਦੇ ਚੈਨਲ ਤੇ। ਸੋ ਅੱਜ ਅਸੀਂ ਆਏ ਹਾਂ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਗੋਇੰਦਵਾਲ ਦੇ ਮੇਲੇ ਤੇ। ਸੋ ਤੁਹਾਨੂੰ ਅੱਜ ਗੋਇੰਦਵਾਲ ਦਾ ਮੇਲਾ ਦਿਖਾਉਂਦੇ ਆ, ਨਾਲੇ ਇਤਿਹਾਸ ਦੱਸਦੇ ਆ, ਨਾਲੇ ਬਾਉਲੀ ਸਾਹਿਬ ਦੇ ਦਰਸ਼ਨ ਕਰਾਉਂਦੇ ਆ, ਜਿਹੜੀ ਗੁਰੂ ਅਮਰਦਾਸ ਜੀ ਨੇ ਆਪਣੀ ਹੱਥੀਂ ਨਿਰਮਾਣ ਕਰਾਇਆ ਜਿਸ ਬਾਉਲੀ ਦਾ, ਜਿੱਥੇ ਕਿ 84 ਲੱਖ ਜੂਨਾਂ ਕੱਟੀਆਂ ਜਾਂਦੀਆਂ ਵਾ। ਉਸ ਬਾਉਲੀ ਦੇ ਵੀ ਦਰਸ਼ਨ ਕਰਾਉਂਦੇ ਆ, ਨਾਲੇ ਤੁਹਾਨੂੰ ਮੇਲੇ ਦਾ ਇਤਿਹਾਸ ਦੱਸਦੇ ਆ। ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਚਲੋ ਚੱਲਦੇ ਆ ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ। ਸੋ ਇਸ ਟਾਈਮ ਅਸੀਂ ਸਾਹਮਣੇ ਸ਼੍ਰੀ ਗੁਰਦੁਆਰਾ ਬਾਉਲੀ ਸਾਹਿਬ ਦੇ ਸਾਹਮਣੇ ਇਸ ਟਾਈਮ ਖਲੋਤੇ ਆ, ਪਾਤਸ਼ਾਹੀ ਤੀਸਰੀ ਗੋਇੰਦਵਾਲ ਸਾਹਿਬ। ਸੋ ਇਸ ਟਾਈਮ ਅਸੀਂ ਗੋਇੰਦਵਾਲ ਸਾਹਿਬ ਦੇ ਮੇਲੇ ਤੇ ਆਏ ਆ। ਇੱਧਰ ਆਹ ਜਿਹੜਾ ਜੋੜੇ ਘਰ ਲੱਗਾ, ਇਹ ਬਾਬਾ ਕਾਲੇ ਸਾਹਿਬ ਤੋਂ ਆਇਆ ਜੀ। ਬਾਬਾ ਕਾਲੇ ਸਾਹਿਬ ਤੋਂ ਸੇਵਾ ਹੁੰਦੀ ਹੈ ਗੁਰਦੁਆਰਾ ਪਾਤਸ਼ਾਹੀ ਨੌਵੀਂ ਤੋਂ। ਜਿੱਥੇ ਕਿਤੇ ਵੀ ਕੋਈ ਵੀ ਮੇਲਾ ਲੱਗਦਾ ਆ ਤੇ ਜੋੜੇ ਘਰ ਸਾਹਿਬ ਵੱਲੋਂ ਇੱਕ ਸਭਾ ਬਣਾਈ ਗਈ ਆ, ਜੋ ਕਿ ਉਹ ਗੁਰਦੁਆਰੇ ਸਾਹਿਬ ਪਹੁੰਚਦੀ ਆ ਜਿੱਥੇ ਕੋਈ ਵੀ ਮੇਲਾ ਲੱਗਾ ਹੋਇਆ। ਤੇ ਇਸ ਟਾਈਮ ਗੋਇੰਦਵਾਲ ਸਾਹਿਬ ਦਾ ਮੇਲਾ ਲੱਗਾ ਆ। ਸੋ ਇਸ ਕਰਕੇ ਜੋੜੇ ਘਰ ਸਾਹਿਬ ਦੀ ਜਿਹੜੀ ਸੇਵਾ ਵਾ, ਉਹ ਸ਼੍ਰੀ ਗੋਇੰਦਵਾਲ ਸਾਹਿਬ ਆਈ ਆ। ਤੇ ਹੁਣ ਚੱਲਦੇ ਆਂ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਸ਼੍ਰੀ ਬਾਉਲੀ ਸਾਹਿਬ ਦੇ। ਤੁਹਾਨੂੰ ਬਾਉਲੀ ਦੇ ਦਰਸ਼ਨ ਕਰਾਉਂਦੇ ਆਂ, ਜਿੱਥੇ ਕਿ 84 ਪੌੜੀਆਂ ਬਣੀਆਂ, ਜਿੱਥੇ ਇੱਕ ਵਿਅਕਤੀ ਦੀ 84 ਲੱਖ ਜੂਨ ਕੱਟੀ ਜਾਂਦੀ ਆ, ਜੇ ਉਹ 84 ਪੌੜੀਆਂ ਤੇ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਇਸ਼ਨਾਨ ਕਰੇ ਬਾਉਲੀ ਸਾਹਿਬ 'ਚ।
ਬਾਉਲੀ ਸਾਹਿਬ ਦੇ ਦਰਸ਼ਨ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਦਰਬਾਰ ਦੇ ਅੰਦਰੋਂ ਦਰਸ਼ਨ ਕਰਾ ਦਿੰਦਾ ਵਾਂ, ਸੰਗਤ ਦੇ ਦਰਸ਼ਨ ਕਰਾ ਦਿੰਦਾ ਵਾਂ, ਜਿੱਥੇ ਕਿ ਸਿੱਖਾਂ ਦੇ 11ਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਵਾ। ਇਸ ਟਾਈਮ ਤੁਹਾਨੂੰ ਮੈਂ ਅੰਦਰੋਂ ਦਰਸ਼ਨ ਕਰਾਉਂਦਾ ਵਾਂ ਦਰਬਾਰ ਸਾਹਿਬ ਦੇ। ਦਰਬਾਰ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਤੁਹਾਨੂੰ ਕਰਾਉਂਗਾ ਦਰਸ਼ਨ ਸ਼੍ਰੀ ਬਾਉਲੀ ਸਾਹਿਬ ਦੇ। ਤੇ ਜੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸਿੱਖਾਂ ਦੇ ਤੀਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਨਾਲ ਸੰਬੰਧਿਤ ਹੈ। ਤੇ ਹੁਣ ਤੁਸੀਂ ਦਰਸ਼ਨ ਕਰ ਸਕਦੇ ਜੇ ਦਰਬਾਰ ਸਾਹਿਬ ਦੇ ਅੰਦਰ ਵਾਲੇ ਬੰਨਿਓ ਦਰਸ਼ਨ ਕਰੋ, ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਸਥਾਪਿਤ ਹਨ। ਸੋ ਇਹ ਡੈਕੋਰੇਸ਼ਨ, ਸਜਾਵਟ ਹਰ ਸਾਲ ਸੰਗਤਾਂ ਦੇ ਸਹਿਯੋਗ ਨਾਲ ਗੋਇੰਦਵਾਲ ਸਾਹਿਬ ਦੇ ਮੇਲੇ ਤੇ ਹਰ ਵਾਰ ਕੀਤੀ ਜਾਂਦੀ ਹੈ।
ਸੋ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਆ ਉਸ ਬਾਉਲੀ ਸਾਹਿਬ ਦੇ, ਜਿੱਥੇ ਕਿ ਕਿਸੇ ਵੀ ਮਨੁੱਖ, ਕੋਈ ਵੀ ਬੰਦਾ, ਕੋਈ ਵੀ ਵਿਅਕਤੀ ਬਾਉਲੀ ਸਾਹਿਬ ਦੀ ਪੌੜੀਆਂ ਤੇ ਬਹਿ ਕੇ, 84 ਪੌੜੀਆਂ ਨੇ ਬਾਉਲੀ ਸਾਹਿਬ ਦੀਆਂ, ਤੇ ਜਿਹੜਾ ਵੀ ਕੋਈ 84 ਪੌੜੀਆਂ ਤੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕਰੇ, ਉਹਦੀ 84 ਕੱਟੀ ਜਾਂਦੀ ਹੈ। 84 ਕੱਟਣ ਤੋਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਉਹਦੀ 84 ਲੱਖ ਜੂਨਾਂ ਤੋਂ ਮੁਕਤੀ ਹੋ ਜਾਂਦੀ ਆ। ਸੋ ਜਿਹੜੇ ਤੁਸੀਂ ਸਾਹਮਣੇ ਉਹ ਦਰਸ਼ਨ ਕਰਨ ਦੇ ਜੇ, ਉਹ ਜੇ ਸ਼੍ਰੀ ਬਾਉਲੀ ਸਾਹਿਬ, ਜਿਹੜਾ ਤੁਸੀਂ ਉਹ ਥੜਾ ਸਾਹਿਬ ਵੇਖ ਰਹੇ ਜੇ, ਥੋੜਾ ਜਿਹਾ ਕੋਲ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦਾ ਵਾਂ। ਇਹ ਜਿਹੜਾ ਤੁਸੀਂ ਇਸ ਟਾਈਮ ਥੜਾ ਵੇਖ ਰਹੇ ਜੇ ਫੋਨ ਦੀ ਸਕਰੀਨ 'ਚ, ਇੱਥੇ ਸਿੱਖਾਂ ਦੇ ਤੀਸਰੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਆਪ ਬਿਰਾਜਮਾਨ ਹੁੰਦੇ ਸੀ। ਤੇ ਆਪ ਬਿਰਾਜਮਾਨ ਹੋ ਕੇ ਆਪਣੀ ਦੇਖ ਰੇਖ 'ਚ ਇਹ ਸ਼੍ਰੀ ਬਾਉਲੀ ਸਾਹਿਬ ਜੀ ਦਾ ਨਿਰਮਾਣ ਕੀਤਾ।
ਸੋ ਇਹ ਜੇ ਉਹ ਬਾਉਲੀ ਸਾਹਿਬ, ਜਿਹਦੇ ਕਿ ਤੁਹਾਨੂੰ ਮੈਂ ਇਸ ਵਲੌਗ ਵਿੱਚ ਦਰਸ਼ਨ ਕਰਾਉਣੇ ਸੀ। ਹੁਣ ਚੱਲਦੇ ਹਾਂ ਇਸ਼ਨਾਨ ਕਰਨ ਬਾਉਲੀ ਸਾਹਿਬ ਦੇ ਅੰਦਰ। ਸੋ ਇਹ ਨੇ ਉਹ 84 ਪੌੜੀਆਂ ਜਿਨ੍ਹਾਂ ਤੇ ਵਿਅਕਤੀ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਤੇ ਇਸ਼ਨਾਨ ਕਰੇ ਬਾਉਲੀ ਸਾਹਿਬ ਤੇ, ਜਿਸ ਕਾਰਨ ਵਿਅਕਤੀ ਦੀਆਂ 84 ਲੱਖ ਜੂਨਾਂ ਤੋਂ ਮੁਕਤੀ ਹੋ ਸਕਦੀ ਹੈ। ਸੋ ਦਰਸ਼ਨ ਕਰੋ ਉਹਨਾਂ 84 ਪੌੜੀਆਂ ਦੇ। ਹਾਂਜੀ, ਤਾਂ ਇਹ ਉਹੀ ਉਹ ਬਾਉਲੀ ਆ ਜਿਹੜੀ ਕਿ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਨੇ ਆਪਣੀ ਹੱਥੀਂ ਨਿਰਮਾਣ ਕੀਤਾ ਸੀ। ਇਹੋ ਬਾਉਲੀ ਆ ਜਿਸ ਤੋਂ 84 ਲੱਖ ਜੂਨਾਂ ਤੋਂ ਮੁਕਤੀ ਹੋ ਸਕਦੀ ਹੈ।
ਸੋ ਇਸ ਟਾਈਮ ਇਸ਼ਨਾਨ ਕਰ ਲਿਆ ਵਾ, ਉੱਤਰਲੇ ਬੰਨੇ ਦਰਸ਼ਨ ਕਰ ਲਓ ਬਾਉਲੀ ਸਾਹਿਬ ਦੇ।
ਤੇ ਆਓ ਸਾਹਮਣੇ ਗੁਰਦੁਆਰਾ ਸਾਹਿਬ ਜੇ। ਤੇ ਬਾਉਲੀ ਸਾਹਿਬ ਦੇ ਉੱਤੇ ਬੰਨੇ ਦਰਸ਼ਨ ਕਰ ਲਓ। ਇਹ ਜੇ ਬਾਉਲੀ ਸਾਹਿਬ ਦੇ ਉੱਤੇ ਬੰਨੇ, ਉਸ ਬੰਨੇ ਜਾ ਕੇ ਇਸ਼ਨਾਨ ਕਰੀਦਾ ਜੇ। ਤੇ ਇਹ ਟਾਈਮ ਗੁਰਦੁਆਰੇ ਦੀ ਅਸੀਂ ਬੈਕ ਸਾਈਡ ਤੇ ਖਲੋਤੇ ਜੇ। ਆਓ ਸਾਹਮਣੇ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਜੇ। ਤੇ ਇਹ ਟਾਈਮ ਪਰਕਰਮਾ 'ਚ ਅਸੀਂ ਜਾਂਦੇ ਜੇ। ਵਿਊ ਕਿੰਨਾ ਘੈਂਟ ਆਉਂਦਾ ਰੱਬ। ਸਵੇਰੇ ਬਹੁਤਾ ਘੈਂਟ ਸੀ ਜਦੋਂ ਬੱਦਲ ਜਿਹੇ ਹੋਏ ਸੀ ਨਾ। ਸੋ ਹਾਲੇ ਸਿਰਫ ਤੇ ਸਿਰਫ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਏ ਆ। ਰਾਤ ਦੀ ਰੌਣਕ, ਰਾਤ ਦਾ ਮੇਲਾ ਹਜੇ ਤੁਹਾਨੂੰ ਦਿਖਾਵਾਂਗੇ। ਵਲੌਗ ਨਾਲ ਬਣੇ ਰਹੋ, ਵਲੌਗ ਨੂੰ ਸਕਿਪ ਨਾ ਕਰਿਓ। ਤੇ ਤੁਹਾਨੂੰ ਰਾਤ ਦਾ ਵਿਊ ਦਿਖਾਉਂਦੇ ਆ ਅਗਲੇ ਬੰਨੇ। ਸੋ ਇੱਧਰ ਦੀਵਾਨ ਹਾਲ ਲੱਗਾ ਜੇ, ਸੰਗਤਾਂ ਆਣ ਕੇ ਕਥਾ ਵਿਚਾਰ ਸੁਣਨ ਡੀਆਂ ਵਾ। ਉਹ ਵੀਰ, ਇਹ ਬਾਬਾ ਕਾਲੇ ਸਾਹਿਬ ਦੇ ਸਾਨੂੰ ਮਿਲੇ ਜੇ।
ਕਾਹਤੇ ਜੀ?
ਕਾਹਤੇ ਆਏ ਜੇ? ਮੋਟਰਸਾਈਕਲ ਤੇ? ਸਹੀ ਆ, ਸਹੀ ਆ। ਚੱਲ ਜਾਣਾ ਵਾ ਰਾਤ ਨੂੰ। ਇੱਧਰ ਪਹਿਲਾਂ ਲੰਗਰ ਲੱਗਾ ਸੀ ਬਨਾਨਾ ਸ਼ੇਕ ਦਾ, ਇਹ ਟਾਈਮ ਤੇ ਬੰਦ ਹੋ ਚੁੱਕਿਆ ਜੇ, ਕੱਲ੍ਹ ਸ਼ਾਇਦ ਫੇਰ ਚੱਲੂਗਾ। ਹੁਣ ਸ਼ਾਮਾਂ ਦੇ ਵੱਜ ਗਏ, 5 ਕੁ ਵੱਜ ਗਏ ਆ। ਤੇ ਹੁਣ ਤੁਹਾਨੂੰ ਵਲੌਗ ਅਗਲਾ ਮਿਲੂਗਾ, 8 ਕੁ ਵਜੇ ਤੱਕ ਮਿਲਦਾ ਵਲੌਗ। ਹੁਣ ਡਿਊਟੀ ਜਿਹੜੀ ਲੱਗੀ ਸਾਡੀ ਸੇਵਾ ਦੀ, ਉਹ ਕਰਦੇ ਆ। ਅਸੀਂ ਕੀ ਕਰਨੀ, ਮਹਾਰਾਜ ਨੇ ਆਪ ਕਰਾਉਣੀ ਆ। ਸੋ ਹੁਣ ਚੱਲੇ ਆ ਜੋੜੇ ਘਰ ਸਾਹਿਬ, ਜਿਹੜਾ ਕਿ ਬਾਬਾ ਬਕਾਲੇ ਤੋਂ ਸੇਵਾ ਆਈ ਆ ਗੋਇੰਦਵਾਲ ਸਾਹਿਬ। ਸੋ ਇੱਧਰ ਬਾਬਾ ਸੰਤ ਭੂਰੀ ਸਾਹਿਬ ਵਾਲੇ ਕਾਰ ਸੇਵਾ ਵਾਲਿਆਂ ਦਾ ਲੰਗਰ ਲੱਗਾ, ਇੱਧਰ ਸ਼ਰਦਾਈ ਲੱਗੀ ਆ ਤੇ ਅਗਲੇ ਬੰਨੇ ਲੰਗਰ ਵੀ ਲੱਗਾ ਵਾ। ਸੋ ਸ਼ਰਦਾਈ ਛਕਦੇ ਆ, ਲੰਗਰ ਅਸੀਂ ਪਹਿਲਾਂ ਛਕ ਲਿਆ ਸੀ। ਸੋ ਇਹ ਟਾਈਮ ਇੱਧਰ ਜਿਹੜੀ ਸੇਵਾ ਚੱਲਣ ਡਈ ਜੋੜੇ ਘਰ ਦੀ, ਬਾਬਾ ਕਾਲਾ ਸਾਹਿਬ ਤੋਂ ਆਈ ਜੇ। ਸੋ ਹੁਣ ਘੜੀ ਕੁ ਸੇਵਾ ਕਰ ਲਈਏ, ਜਿੰਨੀ ਸਾਡੀ ਡਿਊਟੀ ਹੈ, 4-5 ਘੰਟੇ ਦੀ ਡਿਊਟੀ ਆ। ਸੇਵਾ ਕਰਕੇ ਤੇ ਫੇਰ ਜਾਂਦੇ ਤੁਹਾਨੂੰ ਰਾਤ ਦਾ ਵਿਊ ਦਿਖਾਉਂਦੇ ਆ ਮੇਲੇ ਦੇ ਸਾਰੇ ਦਾ। ਹੋਰ ਭਾਈ ਠੀਕ ਠਾਕ ਜੇ? ਹੋਰ ਗੁਰਿੰਦਰ ਭਾਜੀ ਕਾਇਮ ਜੇ? ਸੋ ਹੁਣ ਤੁਹਾਨੂੰ ਦਿਖਾਉਂਦੇ ਆ ਮੇਲੇ ਦਾ ਰਾਤ ਦਾ ਵਿਊ। ਸੋ ਇਸ ਟਾਈਮ ਅਸੀਂ ਗੁਰਦੁਆਰਾ ਚੁਬਾਰਾ ਸਾਹਿਬ ਪਾਤਸ਼ਾਹੀ ਤੀਸਰੀ ਗੁਰਦੁਆਰਾ ਸਾਹਿਬ ਦੇ ਸਾਹਮਣੇ ਖਲੋਤੇ ਜੇ। ਸੋ ਇੱਧਰ ਲੱਗਾ ਏ, ਗਲੀ 'ਚ ਲੱਗਾ ਏ ਟਿੱਕੀਆਂ ਦਾ ਲੰਗਰ ਤੇ ਸਾਨੂੰ ਟਿੱਕੀਆਂ ਲੱਭਣ ਨਹੀਂ ਡਈਆਂ ਕਿਸੇ ਬੰਨੇ।
ਸਾਡੇ ਬੰਦੇ
ਸਾਡੇ ਬੰਦੇ ਖਾ ਗਏ ਆ ਲੰਗਰ ਟਿੱਕੀਆਂ ਦਾ ਤੇ ਸਾਨੂੰ ਕਿਤੇ ਲੱਭਣ ਨਹੀਂ ਡਈਆਂ। ਸਟੇਟਸ ਵੀ ਲਾ ਤਾ ਉਹਨਾਂ ਨੇ ਟਿੱਕੀਆਂ ਖਾਧੀਆਂ ਵਾ। ਸਾਨੂੰ ਲੱਭਣ ਨਹੀਂ ਡਿਆ ਤਾਂ ਅਸੀਂ ਗੋਇੰਦਵਾਲ ਦੀਆਂ ਗਲੀਆਂ 'ਚ ਘੁੰਮਣ ਡਏ ਆ ਤੇ ਟਿੱਕੀਆਂ ਦਾ ਕਿਤੇ ਨਾ ਕਿਤੇ ਲੰਗਰ ਲੱਭ ਜੇ ਸਾਨੂੰ। ਸੋ ਫਾਈਨਲੀ ਗਾਇਸ, ਟਿੱਕੀਆਂ ਦਾ ਲੰਗਰ ਲੱਭ ਗਿਆ ਜੇ।
ਸਕਸੈਸਫੁਲ।
ਮਿਸ਼ਨ ਹੋ ਗਿਆ ਸਕਸੈਸਫੁਲ। ਸੋ ਟਿੱਕੀਆਂ ਲੱਭ ਗਈਆਂ ਵਾ ਤੇ ਪ੍ਰਭ ਹੁਣੀ ਖਾਣ ਡੈ ਪਏ ਤੇ ਮੈਂ ਖਾ ਲਈਆਂ ਜੇ। ਉਹ ਬਹੁਤ ਚਿਰ ਬਾਅਦ, ਬਹੁਤ ਗਲੀਆਂ ਘੁੰਮਣ ਤੋਂ ਬਾਅਦ ਟਿੱਕੀਆਂ ਲੱਭੀਆਂ ਜੇ, ਟਿੱਕੀਆਂ ਦਾ ਲੰਗਰ।
ਹੁਣ ਮੇਲਾ ਘੁੰਮਣਾ ਵਾ ਤੇ ਇਹੋ ਕੰਮ ਤੇ ਬਸ ਲੰਗਰ ਖਾਣ ਤੇ ਹੀ ਆ ਰਾਤ ਨੂੰ। ਬਾਅਦ ਚੋਂ 1 ਵਜੇ ਤੋਂ ਬਾਅਦ ਡਿਊਟੀ ਸਾਡੀ ਫੇਰ ਸਟਾਰਟ ਹੋਣੀ ਜੇ। ਸੋ ਹੁਣ ਤੁਹਾਨੂੰ ਦਿਖਾਉਂਦੇ ਆ ਗੋਇੰਦਵਾਲ ਸਾਹਿਬ ਦੇ ਮੇਲੇ ਦੀ ਰੌਣਕ, ਰਾਤ ਦਾ ਵਿਊ ਦਿਖਾਉਂਦੇ ਆ। ਜਾਣਾ ਜਾਣਾ, ਬਾਹਰ ਨੂੰ ਚੱਲੀਏ ਕਿ ਅੰਦਰ ਚੱਲੀਏ? ਅੰਦਰ ਨੂੰ।
ਮੇਲਾ ਤਾਂ ਹੁੰਦਾ ਜੇ ਅਸਲੀ ਰਾਤ ਨੂੰ, ਕਿਉਂਕਿ ਰਾਤ ਨੂੰ ਰੌਣਕ ਵੀ ਬਹੁਤ ਜ਼ਿਆਦਾ ਹੋ ਜਾਂਦੀ ਆ ਤੇ ਰਾਤ ਨੂੰ ਮੇਲਾ ਵੇਖਣ ਦਾ ਨਜ਼ਾਰਾ ਵੀ ਬਹੁਤ ਆਉਂਦਾ ਵਾ। ਸੋ ਤੁਸੀਂ ਵੇਖੋ ਇਸ ਟਾਈਮ ਗੋਇੰਦਵਾਲ ਦਾ ਮੇਲਾ, ਰਾਤ ਦਾ ਵਿਊ, ਤੇ ਨਾਲੇ ਤੁਹਾਨੂੰ ਹੋਰ ਵੀ ਥਾਵਾਂ ਤੇ ਘੁਮਾਉਂਦੇ ਆ।
Canada, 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 UK, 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 UK. Canada, Canada, UK, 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 UK.
ਅਸੀਂ ਤੇ ਭਰਾਵੋ ਰੀਲ ਬਣਾਉਣੀ ਸੀ ਤਾਂ ਇਹਦੀ ਬਣਾ ਲਈ ਜੇ, ਅਸੀਂ ਨਹੀਂ ਜਹਾਜ਼ ਜੂਝ ਚੜ੍ਹਦੇ। ਇਹ ਜਹਾਜ਼ ਨਾ ਚੜ੍ਹਿਓ ਕੋਈ, ਬਾਕੀ ਜੇ ਕੋਈ ਸ਼ੌਂਕੀ ਹੈਗਾ, ਚਾਹਵਾਨ ਹੈਗਾ ਤੇ ਚੜ੍ਹ ਵੀ ਸਕਦਾ ਵਾ। ਇਹਦੀ ਕੋਈ ਟਿਕਟ ਨਹੀਂ ਜੇ, 50 ਰੁਪਏ ਟਿਕਟ ਜੇ, ਜਿਹੜਾ ਮਰਜ਼ੀ ਜਹਾਜ਼ ਜਾਓ, ਜਿਹੜੇ ਮਰਜ਼ੀ ਦੇਸ਼ ਜਾਓ, ਕੋਈ ਰੋਕ ਟੋਕ ਨਹੀਂ ਜੇ।
ਇੰਡੀਆ ਵੀ ਨਹੀਂ ਕ੍ਰੈਸ਼ ਹੁੰਦੀ।
ਇਹ ਚ ਕੁਛ ਨਹੀਂ ਕ੍ਰੈਸ਼ ਹੋਣਾ। ਆ ਗਈ ਸੁਰਤ ਤੇ ਠੀਕ ਆ, ਨਹੀਂ ਤੇ ਨਹੀਂ, ਫਿਰ ਪੱਕੇ ਜਹਾਜ਼ ਤਾਂ ਚੜ੍ਹ ਜਾਂਦੇ ਜੇ। ਪ੍ਰਭ ਇਹੋ ਜਿਹੀਆਂ ਚੀਜ਼ਾਂ ਬਹੁਤ ਖਾਂਦਾ ਨਾ, ਪਤਾ ਨਹੀਂ ਕਿਉਂ ਖਾਂਦਾ ਨਹੀਂ, ਪੀਂਦਾ। Favourite, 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 favourite. ਕੋਈ ਚੱਜ ਦੀ ਚੀਜ਼ ਖਾ ਪੀ ਲਵੇ ਨਾ, ਡਿੱਗਣਾ ਇਹਨੇ 20-30 ਵਾਲੀ ਤੇ ਹੀ ਆ। ਆ ਜਾ ਹੁਣ, ਆ ਜਾ।
ਹੋਰ ਭਾਜੀ, ਕੀ ਹਾਲ ਚਾਲ ਜੇ? ਠੀਕ ਠਾਕ ਜੇ? ਬਾਬਾ ਬਕਾਲਾ ਪ੍ਰਮੋਸ਼ਨ ਤੁਹਾਡਾ ਹੀ ਪੇਜ ਹੈ ਨਾ? ਮੁਬਾਰਕਾਂ ਹੋਣ ਭਾਜੀ, ਬਹੁਤ ਬਹੁਤ ਵਧੀਆ ਚੱਲ ਰਿਹਾ ਹੈ, ਬਹੁਤ ਵਧੀਆ ਚੱਲਣ ਡਿਆ ਵਾ।
ਸੋ ਇਸ ਟਾਈਮ ਅਸੀਂ ਖਲੋਤੇ ਜੇ ਮੇਨ ਬਾਜ਼ਾਰ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਫਰੰਟ ਤੇ। ਸਾਹਮਣੇ ਗੁਰਦੁਆਰਾ ਸਾਹਿਬ ਜੇ, ਜਿਹਦੇ ਤੁਹਾਨੂੰ ਦਿਨੇ ਦਰਸ਼ਨ ਕਰਾਏ ਸੀ, ਤੇ ਇੱਧਰ ਸਾਰਾ ਬਾਜ਼ਾਰ ਲੱਗਾ ਜੇ ਇਸ ਟਾਈਮ। ਤੇ ਰੌਣਕ ਤੁਸੀਂ ਵੇਖ ਸਕਦੇ ਜੇ। ਸੋ ਮੇਲਾ ਘੁੰਮ ਲਿਆ ਜੇ, ਤਾਂ ਰਾਤ ਦਾ ਸਾਰਾ ਵਿਊ ਦਿਖਾਤਾ ਜੇ। ਐ ਟਾਈਮ ਜਾਂਦੇ ਹੁਣ ਆਪਣੇ ਜੋੜੇ ਘਰ ਜਾ ਕੇ ਬਹਿੰਦੇ ਆ।
ਦਿਨੇ ਤੇ ਸੰਗਤ ਹਿਸਾਬ ਦੀ ਸੀ ਤੇ ਹੁਣ ਸੰਗਤ ਵੇਖੋ ਕਿੰਨੀ ਹੋ ਗਈ ਜੇ।
ਸੋ ਅੱਜ ਦੇ ਵਲੌਗ ਦਾ ਕਰਦੇ ਆ ਇੱਥੇ ਹੀ ਐਂਡ। ਮੀਂਹ ਪੈ ਗਿਆ ਸੀ ਬਹੁਤ ਜ਼ਿਆਦਾ। ਸਵੇਰ 4:30 ਵਜੇ ਦਾ ਮੀਂਹ ਪੈਣ ਡਿਆ ਪਿਆ ਸੀ। ਰਾਤ ਨੂੰ ਤੇ ਸਹੀ ਸੀ ਸਾਰਾ ਕੰਮ ਤੇ, ਪਰ ਸਵੇਰੇ 4:30 ਵਜੇ ਦਾ ਮੀਂਹ ਪੈਣ ਡਿਆ ਪਿਆ, 3-4 ਘੰਟੇ ਲਗਾਤਾਰ ਮੀਂਹ ਪਿਆ, ਜਿਸ ਕਾਰਨ ਕਿ ਮੇਲੇ ਦਾ ਚਾਅ ਥੋੜ੍ਹਾ ਜਿਹਾ ਮਾਰਿਆ ਗਿਆ। ਬਾਕੀ ਸੰਗਤਾਂ ਤੇ ਸਵੇਰ ਤੋਂ ਫੇਰ ਆਉਣਗੀਆਂ। ਸੋ ਹੁਣ ਤੁਹਾਨੂੰ ਮਿਲਦੇ ਆ ਬਾਬਾ ਬਕਾਲਾ ਸਾਹਿਬ ਜਾ ਕੇ। ਵਲੌਗ ਦਾ ਕਰਦੇ ਆ ਐਂਡ, ਮਿਲਦੇ ਆ ਇੱਕ ਨਵੇਂ ਵਲੌਗ ਨਾਲ।